पंजाब सरकार के आदेशानुसार ब्लॉक के बच्चों के खेलों के अध्यक्ष प्रिंसिपल डॉक्टर जितेंद्र बांसल एवं ब्लॉक बाल खेल के जोनल सचिव दविंदर सिंह के नेतृत्व में सरकारी सीनियर सेकेंडरी स्कूल पातड़ां, जिला पटियाला में खेलों के संबंध में एक जोन स्तरीय बैठक आयोजित की गई। इस बैठक में ब्लॉक पातड़ां के सरकारी और निजी स्कूलों सहित लगभग छप्पन स्कूलों ने भाग लिया और आयोजित होने वाले खेलों की जानकारी दी गई। खेल मुकाबले एक अगस्त से शुरू होने हैं, जिसमें सभी सरकारी और गैर सरकारी स्कूल के मुकाबले अलग अलग स्कूलों में करवाए जाएंगे। पातड़ां से सतपाल गर्ग की रिपोर्ट।
ਸਾਡੇ ਸਕੂਲ ਵਿੱਚ ਸਪੋਰਟਸ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਬਲੋਕ ਦੇ ਛਪੰਜਾ ਸਕੂਲਾਂ ਨੇ ਹਿੱਸਾ ਲਿਆ ਹੈ ਅਤੇ ਇਸ ਏਜੰਡੇ ਵਿੱਚ ਉਹਨਾਂ ਨੂੰ ਨਿਯਮਾਂ ਬਾਰੇ, ਉਹਨਾਂ ਨੂੰ ਟੂਰਨਾਮੈਂਟ ਬਾਰੇ, ਡੇਟਾਂ ਬਾਰੇ ਆਹ ਸਾਰੀ ਇਨਫੋਰਮੇਸ਼ਨ ਦਿੱਤੀ ਗਈ ਹੈ। ਤੇ ਛਪੰਜਾ ਸਕੂਲਾਂ ਦੇ ਸਰੀਰਕ ਸਿੱਖਿਆ ਦੇ ਅਧਿਆਪਕ, ਡੀਪੀ, ਪੀਟੀਆਈ, ਲੈਕਚਰਰ ਆ ਸ਼ਾਮਿਲ ਹੋਏ ਸਨ ਜੀ। ਅਤੇ ਇਹਨਾਂ ਦਾ ਮੁੱਖ ਏਜੰਡਾ ਇਹ ਸੀ ਕਿ ਟੂਰਨਾਮੈਂਟ ਕਦੋਂ ਕਰਾਉਣਾ ਹੈ। ਇੱਕ ਤਰੀਕ ਤੋਂ ਆਪਣੀਆਂ ਖੇਡਾਂ ਸ਼ੁਰੂ ਹੋ ਰਹੀਆਂ ਨੇ ਇੱਕ ਅਗਸਤ ਤੋਂ ਅਤੇ ਚੌਦਾਂ ਅਗਸਤ ਤੱਕ ਨੇ, ਅਤੇ ਥਾਂ ਕਿਹੜੀ ਲੈਣੀ ਹੈ, ਕਿੱਥੇ ਹੋਣੇ ਨੇ, ਕੀ ਰੂਲਜ਼ ਨੇ, ਆਹ ਸਾਰੀਆਂ ਚੀਜ਼ਾਂ ਦਾ ਏਜੰਡਾ ਸੀ ਜੀ।
ਮੈਂ ਦਵਿੰਦਰ ਸਿੰਘ, ਜ਼ੋਨਲ ਸਕੱਤਰ ਪਾਤੜਾਂ ਜੀ। ਅੱਜ ਸ਼੍ਰੀ ਜਤਿੰਦਰ ਕੁਮਾਰ ਜੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ, ਪ੍ਰਧਾਨ ਟੂਰਨਾਮੈਂਟ ਕਮੇਟੀ ਪਾਤੜਾਂ ਜ਼ੋਨ, ਉਹਨਾਂ ਦੀ ਪ੍ਰਧਾਨਗੀ ਦੇ ਹੇਠ ਅੱਜ ਹੈ ਜਿਹੜੀ ਸਰੀਰਕ ਸਿੱਖਿਆ ਅਧਿਆਪਕਾਂ ਦੀ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦਾ ਜਿਹੜਾ ਏਜੰਡਾ ਹੈ, ਗਰਮ ਰੁੱਤ ਦੀਆਂ ਜਿਹੜੀਆਂ ਖੇਡਾਂ ਨੇ ਜਿਹੜੀਆਂ ਆ ਰਹੀਆਂ, ਉਹਨਾਂ ਦੇ ਕਰਵਾਉਣ ਦੇ ਸੰਬੰਧੀ ਸੀਗਾ, ਜਿਹਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹੈ ਕਿ ਇੱਕ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਪਾਤੜਾਂ ਜ਼ੋਨ ਦੀਆਂ ਜਿਹੜੀਆਂ ਖੇਡਾਂ ਨੇ, ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਹੈ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ ਨੇ। ਇਹਨਾਂ ਖੇਡਾਂ ਦੇ ਵਿੱਚ ਕਬੱਡੀ, ਕੁਸ਼ਤੀ, judo, volleyball, handball, basketball, hockey, football ਆਦਿ ਖੇਡਾਂ ਨੇ ਜਿਹੜੀਆਂ, ਉਹਨਾਂ ਦੇ ਜਿਹੜੇ ਮੁਕਾਬਲੇ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਜਿਹੜੇ ਸਰੀਰਕ ਸਿੱਖਿਆ ਅਧਿਆਪਕ ਸਾਹਿਬਾਨ ਨੇ ਜਿਹੜੇ, ਉਹਨਾਂ ਨੇ ਭਾਗ ਲਿਆ। ਬਾਕੀ ਸਰਕਾਰ ਦੇ ਜੋ ਦਿਸ਼ਾ ਨਿਰਦੇਸ਼ ਨੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੀਆਂ ਸਾਰੀਆਂ ਖੇਡਾਂ ਨੇ ਉਹ ਕਰਵਾਈਆਂ ਜਾਣਗੀਆਂ। ਇਹ ਜਿਹੜੀਆਂ ਖੇਡਾਂ ਨੇ ਇੱਕ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ
ਜੁਲਾਈ ਮਹੀਨਾ ਵਿੱਚ।
ਅਗਸਤ ਮਹੀਨੇ ਦੇ ਵਿੱਚ ਹੈ ਜਿਹੜੀਆਂ ਇਹ ਹੋਣਗੀਆਂ ਜੀ। ਜਿਵੇਂ ਗੰਗਾ ਇੰਟਰਨੈਸ਼ਨਲ ਸਕੂਲ ਹੈ, ਉੱਥੇ ਹਾਕੀ, ਫੁੱਟਬਾਲ ਅਤੇ ਵਾਲੀਬਾਲ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਸਰਕਾਰੀ ਹਾਈ ਸਕੂਲ ਭੂਤਗੜ੍ਹ ਹੈ ਜਿਹੜਾ, ਉੱਥੇ ਕਬੱਡੀ ਅਤੇ ਖੋ ਖੋ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਨਾਨਕਸਰ ਅਕੈਡਮੀ ਹੈ ਜਿਹੜੀ, ਉੱਥੇ ਚੈਸ, ਬੈਡਮਿੰਟਨ ਅਤੇ ਟੇਬਲ ਟੈਨਿਸ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਇਸੇ ਤਰ੍ਹਾਂ ਹੀ ਜਿਹੜਾ ਬਾਕੀ ਖੇਡਾਂ ਨੇ ਜਿਹੜੀਆਂ, ਜਿਵੇਂ ਮਾਰਸ਼ਲ ਆਰਟ ਦੀਆਂ ਜਿੰਨੀਆਂ ਖੇਡਾਂ ਨੇ, ਉਹ ਸਰਕਾਰੀ ਹਾਈ ਸਕੂਲ ਹੈ ਜਿਹੜਾ ਹਮਚੜੀ ਵਿਖੇ, ਉਹਦੇ ਮੁਕਾਬਲੇ ਹੋਣੇ ਨੇ। ਕ੍ਰਿਕਟ ਦੇ ਜਿਹੜੇ ਸਾਰੇ ਮੈਚ ਨੇ ਉਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਰਨੋ ਵਿਖੇ ਹੋਣਗੇ ਜੀ।
ਕਿਹੜੀ ਕਲਾਸਾਂ ਦੇ ਬੱਚੇ ਵੀ ਸ਼ਾਮਲ ਹੋਣ?
ਇਹਨਾਂ ਖੇਡਾਂ ਦੇ ਵਿੱਚ ਆ ਜਿਹੜੇ ਤਿੰਨ ਏਜ ਗਰੁੱਪ ਨੇ ਜਿਹੜੇ ਭਾਗ ਲੈਣਗੇ ਜੀ, ਚੌਦਾਂ ਸਾਲ, ਸਤਾਰਾਂ ਸਾਲ, ਉੱਨੀ ਸਾਲ। ਛੇਵੀਂ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਦੇ ਜਿਹੜੇ ਬੱਚੇ ਨੇ, ਚਾਹੇ ਉਹ ਸਰਕਾਰੀ ਸਕੂਲਾਂ ਦੇ ਨੇ, ਚਾਹੇ ਉਹ ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ, ਸਾਰੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈਣਗੇ ਜੀ।
ਕਿੰਨੇ ਸਕੂਲ ਬਲਾਕ ਦੇ ਵਿੱਚ ਆਪਣੇ?
ਛਪੰਜਾ ਸਕੂਲ ਨੇ ਜਿਹੜੇ ਇਹਨਾਂ ਖੇਡਾਂ ਦੇ ਵਿੱਚ ਹੈ ਜਿਹੜਾ ਭਾਗ ਲੈਣਗੇ ਜੀ।
ਸਨਮਾਨਿਤ ਵਗੈਰਾ ਕੋਈ ਇੱਦਾਂ ਜਿਵੇਂ ਪਿਛਲੀ ਵਾਰੀ ਨਹੀਂ ਹੋਏ?
ਜਿਹੜੇ ਵੀ ਖਿਡਾਰੀ ਜੇਤੂ ਹੋ ਕੇ ਨਿਕਲਣਗੇ, ਉਹਨਾਂ ਸਾਰੇ ਖਿਡਾਰੀਆਂ ਨੂੰ ਜਿਹੜੇ ਮੈਡਲ ਦਿੱਤੇ ਜਾਣਗੇ ਅਤੇ ਜਿਹੜੇ ਬੱਚੇ ਇਹਨਾਂ ਖੇਡਾਂ ਦੇ ਵਿੱਚ ਚੁਣੇ ਜਾਣਗੇ, ਉਹ ਪਾਤੜਾਂ ਜ਼ੋਨ ਵੱਲੋਂ ਹੈ ਜਿਹੜਾ ਪਟਿਆਲਾ ਜ਼ਿਲ੍ਹਾ ਵਿਖੇ ਜੋ ਖੇਡਾਂ ਹੋਣਗੀਆਂ ਜ਼ਿਲ੍ਹੇ ਦੀਆਂ, ਉਹਦੇ ਵਿੱਚ ਭਾਗ ਲੈਣਗੇ ਜੀ।